ਉਹ ਸਿੰਘ ਆਪਣੇ ਹੱਥ ਵਿੱਚ ਫੜ ਕੇ ਜਿਹੜੇ ਚਲਾ ਸਕਦੇ ਨੇ, ਦੂਸਰੇ ਤੇ ਵਾਰ ਕਰ ਸਕਦੇ ਨੇ, ਉਹਨੂੰ ਕਹਿੰਦੇ ਸ਼ਸਤਰ।
ਹਾਂਜੀ।
ਜੇ ਆਪਾਂ ਕਿਰਪਾਨ ਪਾਉਂਦੇ ਆ, ਸ਼੍ਰੀ ਸਾਹਿਬ ਜਿਹਨੂੰ ਕਹਿ ਦਿੰਦੇ, ਉਹ ਸਿਰਫ ਉਹ ਧਾਰਨ ਕਰਦਾ।
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲਾ ਚੱਲ ਰਿਹਾ ਜੀ ਸ਼੍ਰੀ ਫਤਿਹਗੜ੍ਹ ਸਾਹਿਬ। ਇੱਥੇ ਆਪਾਂ ਨੂੰ ਬਾਬਾ ਜੀ ਨਿਹੰਗ ਸਿੰਘ ਬਾਣੇ ਦੇ ਵਿੱਚ ਮਿਲੇ ਨੇ। ਆਪਾਂ ਇਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ ਜੀ, ਫਤਿਹਗੜ੍ਹ ਸਾਹਿਬ ਦਾ ਕੀ ਇਤਿਹਾਸ ਆ, ਇੱਥੇ ਜਿਹੜਾ ਜੋੜ ਮੇਲੇ ਤੇ ਸੰਗਤ ਇਕੱਠੀ ਹੁੰਦੀ ਆ ਉਹਦੇ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ, ਤੇ ਜੋ ਨਿਹੰਗ ਸਿੰਘਾਂ ਦੇ ਸ਼ਸਤਰ ਹੁੰਦੇ ਨੇ, ਅਸਤਰ ਹੁੰਦੇ ਨੇ, ਤੇ ਹੋਰ ਵੀ ਜਾਣਕਾਰੀ ਜਿਹੜੀ ਹੈਗੀ ਆਪਾਂ ਇਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਸੇਵਕ ਸਿੰਘ, ਮੰਡੀ ਗੋਬਿੰਦਗੜ੍ਹ ਤੋਂ ਆ, ਫਤਿਹਗੜ੍ਹ ਸਾਹਿਬ ਦੇ ਬਿਲਕੁਲ ਨੇੜੇ ਹੀ ਆਪਣਾ ਪਿੰਡ ਹੈ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇੱਥੋਂ ਦੇ ਇਤਿਹਾਸ ਦੇ ਨਾਲ ਜਾਣੂ ਹੋਈਏ। ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ, ਠੀਕ ਹੈ, ਜਿੱਥੇ ਛੋਟੇ ਸਾਹਿਬਜ਼ਾਦੇ ਵੱਡਾ ਸਾਕਾ ਕਰਕੇ ਗਏ ਨੇ। ਉਹਨਾਂ ਨੂੰ ਬਹੁਤ ਸਾਰੇ ਤਸੀਹੇ ਦਿੱਤੇ ਗਏ ਇਸ ਧਰਤੀ ਦੇ ਉੱਪਰ। ਕਈ ਬਹੁਤੇ ਲੋਕਾਂ ਨੂੰ ਤਾਂ 90 ਤੋਂ 95% ਲੋਕਾਂ ਨੂੰ ਤਾਂ ਸਿਰਫ ਇੰਨਾ ਪਤਾ ਹੈ ਕਿ ਇੱਥੇ ਉਹਨਾਂ ਦੀ ਸ਼ਹਾਦਤ ਜਿਹੜੀ ਆ ਉਹ ਨੀਹਾਂ ਵਿੱਚ ਉਹਨਾਂ ਨੂੰ ਖੜਾ ਕੇ ਸ਼ਹੀਦ ਕੀਤਾ ਗਿਆ ਸੀ।
ਹਾਂਜੀ।
ਪਰ ਇੱਥੇ ਉਹਨਾਂ ਨੂੰ ਬਹੁਤ ਸਾਰੇ ਤਸੀਹੇ ਦਿੱਤੇ ਗਏ, ਜਿਵੇਂ ਕਿ ਉਹਨਾਂ ਨੂੰ ਤੂਤ ਦੀਆਂ ਛਟੀਆਂ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਕੁੱਟਿਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਗੁਲੇਲ ਦੇ ਨਾਲ ਉਹਨਾਂ ਦੇ ਸਰੀਰ ਤੇ ਨਿਸ਼ਾਨੇ ਲਾਏ ਗਏ ਤੇ ਉਹਨਾਂ ਨੂੰ ਇੱਕ ਦਰਖਤ ਦੇ ਨਾਲ ਬੰਨ੍ਹ ਕੇ ਲਾਏ ਗਏ, ਤੇ ਜਿਹੜੇ ਨੁਕੀਲੇ ਪੱਥਰ ਸੀ ਜਿਹੜੇ ਗੁਲੇਲ 'ਚ ਪਾ ਕੇ ਮਾਰਦੇ ਸੀ ਛੋਟੇ ਸਾਹਿਬਜ਼ਾਦਿਆਂ ਦੇ, ਉਹ ਬਾਬਾ ਫਤਿਹ ਸਿੰਘ ਜੀ ਦੀ ਅੱਖ ਤੇ ਵੱਜੇ ਤੇ ਸਰੀਰ ਤਾਂ ਉਦੋਂ ਪਹਿਲਾਂ ਹੀ ਉਹਨਾਂ ਦੇ ਠੰਡ ਦੇ ਨਾਲ ਨੀਲੇ ਹੋ ਚੁੱਕੇ ਸੀ ਤੇ ਜ਼ਖਮ ਉੱਭਰ ਗਏ ਸੀਗੇ ਉਹਨਾਂ ਦੇ। ਤੇ ਹਾਂਜੀ, ਤੇ ਹੋਰ ਉਹਨਾਂ ਦੇ ਨਾਲ ਜਿਹੜੇ ਜਲਨਸ਼ੀਲ ਪਦਾਰਥ ਹੁੰਦੇ ਨੇ, ਜਿਵੇਂ ਆਪਣਾ ਸਕੂਲਾਂ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਸੀ, ਅੱਜ ਕੱਲ੍ਹ ਤਾਂ ਬੱਚਿਆਂ ਨੂੰ ਨਹੀਂ ਸਜ਼ਾ ਦਿੱਤੀ ਜਾਂਦੀ।
ਹਾਂਜੀ।
ਮਾਸਟਰ ਪਹਿਲਾਂ ਆਪਾਂ ਨੂੰ ਇੱਥੇ ਪੈਨ ਪਾ ਕੇ ਜਾਂ ਘੁੱਟਦੇ ਹੁੰਦੇ ਸੀ, ਉਵੇਂ ਜਲਨਸ਼ੀਲ ਲੱਕੜਾਂ ਇਸ ਤਰ੍ਹਾਂ ਉਹਨਾਂ ਦੇ ਹੱਥਾਂ ਵਿੱਚ ਫਸਾ ਕੇ ਉਹਨਾਂ ਤੇ ਅੱਗ ਲਾਈ ਗਈ।
ਹਾਂਜੀ।
ਉਹਨਾਂ ਦੇ ਕੋਮਲ ਅੰਗਾਂ ਨੂੰ, ਛੋਟੇ ਸਾਹਿਬਜ਼ਾਦਿਆਂ ਦੇ ਕੋਮਲ ਅੰਗਾਂ ਨੂੰ ਸਾੜਿਆ ਗਿਆ। ਤੇ ਇੱਕ ਸਜ਼ਾ ਇਹੋ ਜਿਹੀ ਹੈ ਜਿਹੜੀ ਠੰਡ ਦੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ।
ਅੱਛਾ ਜੀ।
110 ਫੁੱਟ ਉੱਚਾ ਠੰਡਾ ਬੁਰਜ ਸਥਾਨ ਹੈ ਇੱਥੇ।
ਹਾਂਜੀ।
ਠੀਕ ਹੈ। ਤੇ ਉਹਦੇ ਨਾਲ ਇੱਕ ਨਦੀ ਵਗਦੀ ਸੀ, ਹੰਸਲਾ ਨਾਮ ਦੀ ਨਦੀ।
ਅੱਛਾ ਜੀ।
ਜਿਹਦੇ ਨਾਲ ਪਾਣੀ ਦੀਆਂ ਛੱਲਾਂ ਟਕਰਾਉਂਦੀਆਂ ਸੀ ਤੇ ਹਵਾਵਾਂ ਦੇ ਨਾਲ ਪਾਣੀ ਦੀਆਂ ਛੱਲਾਂ ਜਦੋਂ ਟਕਰਾਉਂਦੀਆਂ ਸੀ ਤਾਂ ਹਵਾ ਹੋਰ ਠੰਡੀ ਲੱਗਦੀ ਸੀ। ਤੇ ਉਹ ਜਿਹੜਾ ਠੰਡਾ ਬੁਰਜ ਹੈ ਉਹ ਗਰਮੀਆਂ ਦੇ ਵਿੱਚ ਵੀ ਠੰਡਾ ਹੁੰਦਾ ਸੀ।
ਅੱਛਾ ਜੀ।
ਉਹ ਉਹਨਾਂ ਨੇ ਆਪਣਾ ਇਸ ਹਿਸਾਬ ਨਾਲ ਬਣਾਇਆ ਸੀਗਾ ਮੁਗਲਾਂ ਨੇ ਕਿ ਉਹਨਾਂ ਨੂੰ ਉਸ ਐਸ਼ੋ ਆਰਾਮ ਦੀ ਜ਼ਿੰਦਗੀ ਉੱਥੇ ਗਰਮੀਆਂ ਦੇ ਵਿੱਚ ਠੰਡੇ ਬੁਰਜ 'ਚ ਬਹਿ ਕੇ ਉਹ ਸਮਾਂ ਬਤੀਤ ਕਰਦੇ ਸੀ।
ਹਾਂਜੀ।
ਤੇ ਜਿਹੜੀ ਠੰਡ ਵਾਲੀ ਸਜ਼ਾ ਹੈ, ਉਹ ਇੰਨੀ ਭਿਆਨਕ ਸਜ਼ਾ ਹੈ, ਜਿਹੜੇ ਵੱਡੇ ਵੱਡੇ ਮੁਲਕ ਨੇ ਕੈਨੇਡਾ, ਅਮਰੀਕਾ, ਉੱਥੇ ਜਿਹੜੇ ਸਭ ਤੋਂ ਤਗੜੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੁੰਦਾ, ਜਿਹੜੇ ਕ੍ਰਿਮੀਨਲ ਹੁੰਦੇ ਨੇ ਵੱਡੇ ਪੱਧਰ ਦੇ, ਉਹਨਾਂ ਨੂੰ ਉਹ ਸਜ਼ਾ ਦਿੱਤੀ ਜਾਂਦੀ ਹੈ, ਜਿਵੇਂ ਬੰਦ ਕਮਰਿਆਂ ਵਿੱਚ ਉਹਨਾਂ ਨੂੰ ਏਸੀ ਲਾ ਦਿੱਤਾ ਜਾਂਦਾ ਤੇ ਲੈਣ ਲਈ ਕੋਈ ਕੱਪੜਾ ਨਹੀਂ ਦਿੱਤਾ ਜਾਂਦਾ।
ਅੱਛਾ ਜੀ।
ਠੀਕ ਹੈ, ਤੇ ਸਜ਼ਾ ਬਹੁਤ ਭਿਆਨਕ ਸੀ ਤੇ ਉਹਨਾਂ ਨੂੰ ਭੁੱਖਾ ਵੀ ਰੱਖਿਆ ਗਿਆ। ਲਾਸਟ ਵਾਰ ਦੀ ਜਿਹੜੀ ਰੋਟੀ ਹੈ, ਉਹ ਬਾਬਾ ਕੁੰਮਾ ਮਾਸ਼ਕੀ ਜੀ ਦੇ ਘਰ ਖਾਧੀ ਹੈ ਛੋਟੇ ਸਾਹਿਬਜ਼ਾਦਿਆਂ ਨੇ।
ਅੱਛਾ ਜੀ।
ਉਸ ਤੋਂ ਬਾਅਦ ਉਹ ਗਏ ਨੇ ਗੰਗੂ ਦੇ ਘਰ। ਗੰਗੂ ਦੇ ਘਰ ਉਹਨਾਂ ਨੂੰ ਪ੍ਰਸ਼ਾਦਾ ਖਵਾਇਆ ਤਾਂ ਗਿਆ, ਪਰ ਉਹਨਾਂ ਕੋਲੋਂ ਰੋਟੀ ਨਹੀਂ ਖਾਧੀ ਗਈ।
ਅੱਛਾ ਜੀ।
ਕਿਉਂਕਿ ਉਹ ਰੋਟੀ ਇੰਨੀ ਮਾੜੀ ਬਣਾਈ ਹੋਈ ਸੀ, ਗੰਗੂ ਦੇ ਘਰ ਦੀ ਜਿਹੜੀ ਰੋਟੀ ਸੀ ਉਹ ਇੰਨੀ ਮਾੜੀ ਸੀ।
ਹਾਂਜੀ।
ਤੇ ਬਾਬਾ ਜੋਰਾਵਰ ਸਿੰਘ ਜੀ ਨੇ ਕਿਹਾ, ਮਾਤਾ ਜੀ, ਕਿ ਇਹੋ ਜਿਹੀ ਰੋਟੀ ਤਾਂ ਕੋਈ ਆਪਣੇ ਕੰਮੀਆਂ ਨੂੰ ਵੀ ਨਹੀਂ ਦਿੰਦਾ, ਜੇ ਇਹੋ ਜਿਹੀ ਗੰਗੂ ਨੇ ਸਾਨੂੰ ਦਿੱਤੀ ਹੈ। ਤਾਂ ਤੁਸੀਂ ਉਹ ਹਿਸਾਬ ਲਾਓ ਵੀ 8 ਪੋਹ ਗੰਗੂ ਦੇ ਘਰ ਸੀ। ਅਗਲੀ ਰਾਤ ਉਹਨਾਂ ਨੂੰ ਮੋਰਿੰਡੇ ਜੇਲ੍ਹ ਵਿੱਚ ਲਿਆਂਦਾ ਗਿਆ ਤੇ ਬੋਰੀਆਂ ਦੇ ਵਿੱਚ ਬੰਨ੍ਹ ਕੇ ਉਹਨਾਂ ਨੂੰ ਲਿਆਂਦਾ ਗਿਆ ਤੇ ਬੋਰੀਆਂ ਦੇ ਵਿੱਚ ਹੀ ਬੰਨ੍ਹੇ ਹੋਇਆਂ ਦੀ ਰਾਤ ਜਿਹੜੀ ਹੈ ਉਹ ਮੋਰਿੰਡੇ ਜੇਲ੍ਹ ਦੇ ਵਿੱਚ ਵਾਪਰੀ।
ਜੀ।
ਉਹਨਾਂ ਤੇ ਇੰਨਾ ਤਸ਼ੱਦਦ ਹੋਇਆ, ਪਰ ਉਹ ਡੋਲੇ ਨਹੀਂ, ਕਿਉਂਕਿ ਉਹਨਾਂ ਦੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਤੇ ਜਿਹੜੇ ਪੜਦਾਦਾ ਜੀ ਗੁਰੂ ਅਰਜਨ ਦੇਵ ਜੀ ਸੀ, ਤੇ ਉਹਨਾਂ ਦੀਆਂ ਸਿੱਖਿਆਵਾਂ ਉਹਨਾਂ ਨੂੰ ਉਹਨਾਂ ਦੀ ਦਾਦੀ ਮਾਤਾ ਗੁਜਰ ਕੌਰ ਜੀ ਨੇ ਦਿੱਤੀਆਂ।
ਹਾਂਜੀ। ਹਾਂਜੀ।
ਹੁਣ ਤੁਸੀਂ ਵੀ ਇੱਥੇ ਆਏ ਹੋ, ਸ਼ਹੀਦਾਂ ਦੀ ਧਰਤੀ ਤੇ ਆਏ ਆ।
ਹਾਂਜੀ।
ਇੱਥੇ ਇੱਕ ਐਸੀ ਨੀਂਹ ਉਸਾਰੀ ਗਈ ਹੈ ਜਿਹੜੀ ਜ਼ਾਲਮ ਨੇ ਉਹਨਾਂ ਨੂੰ ਸ਼ਹੀਦ ਕਰਨ ਲਈ ਉਸਾਰੀ ਸੀ, ਪਰ ਉਹ ਇੱਕ ਨੀਂਹ ਇੱਕ ਐਸੀ ਨੀਂਹ ਸੀ, ਐਸੀ ਸਿੱਖੀ ਦੀ ਨੀਂਹ ਬਣ ਗਈ ਉਹ, ਜਿਹੜੀ ਜੁਗਾ ਜੁਗਾ ਤੱਕ ਵਸਦੀ ਰਹੇਗੀ ਤੇ ਖਾਲਸਾ ਇੱਥੇ ਰਾਜ ਕਰੇਗਾ। ਤੇ ਮੇਰੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਦੇ ਬਚਨ ਨੇ, ਉਹ ਐਸੀ ਹਵਾ ਚਲਾਉਣਗੇ ਕਿ ਸਭ ਤੋਂ ਪਹਿਲਾਂ ਮੋਨੇ ਸਿਰ ਵਾਲੇ ਜਿਹੜੇ ਘੁੰਮਦੇ ਨੇ, ਸਭ ਤੋਂ ਪਹਿਲਾਂ ਉਹਨਾਂ ਸਿਰਾਂ ਤੇ ਵੀ ਦਮਾਲੇ ਸਜਣਗੇ। ਇਹ ਇਸ ਧਰਤੀ ਦਾ ਜਿਹੜਾ ਪ੍ਰਤਾਪ ਹੈ, ਉਹ ਹਰ ਇੱਕ ਸਿੰਘ ਨੂੰ ਜਿਹੜਾ ਇੱਥੇ ਸੇਵਾ ਕਰਦਾ, ਉਹ ਮੁੜ ਕੇ ਆਉਂਦਾ ਅਨੰਦਪੁਰ ਘਰ ਵਾਪਸੀ ਕਰਦਾ।
ਹਾਂਜੀ।
ਹਾਂਜੀ, ਇਹ ਇੱਥੋਂ ਦਾ ਇਤਿਹਾਸ ਹੈ। ਤੇ ਹੋਰ ਤੁਸੀਂ ਦੱਸੋ ਵੀ ਕੀ ਪੁੱਛਣਾ?
ਬਾਬਾ ਜੀ, ਜਿਵੇਂ ਸ਼ਸਤਰ ਤੇ ਅਸਤਰ ਸੁਣਦੇ ਆ ਜੀ ਸ਼ਬਦ, ਤੇ ਸਾਨੂੰ ਪਹਿਲਾਂ ਤਾਂ ਸ਼ਸਤਰ ਤੇ ਅਸਤਰ ਦਾ ਫਰਕ ਦੱਸ ਦਿਓ ਜੀ, ਤੇ ਉਸ ਤੋਂ ਬਾਅਦ ਜੋ ਇਹ ਕਮਾਨ ਆ ਨਾ ਜੀ, ਤੇ ਤੀਰ, ਤੇ ਇਹ ਜੋ ਵੀ ਸ਼ਸਤਰ ਮਤਲਬ ਤੁਸੀਂ ਪਹਿਨੇ ਹੋਏ ਹੈਗੇ, ਤੇ ਇਹਨਾਂ ਬਾਰੇ ਵੀ ਜਾਣਕਾਰੀ ਦਿਓ। ਤੇ ਇੱਕ ਇਹਨਾਂ ਨੂੰ ਮਤਲਬ ਜਿਵੇਂ ਹੁਣ ਆਪਾਂ ਦੇਖਦੇ ਹਾਂ ਜੀ ਵੀ ਤੁਹਾਡੇ ਕੋਲ ਵੀ ਰੱਖੇ ਹੋਏ ਆ ਜਾਂ ਹੋਰ ਵੀ ਲੈ ਕੇ ਘੁੰਮ ਰਹੇ ਨੇ ਕਾਫੀ ਲੋਕ, ਤਾਂ ਹਰ ਕੋਈ ਇਹਨਾਂ ਨੂੰ ਰੱਖ ਸਕਦਾ ਜਾਂ ਨਹੀਂ? ਅਸਤਰ ਸ਼ਸਤਰ ਤੋਂ ਸ਼ੁਰੂ ਕਰ ਦਿਓ ਜੀ।
ਅਸਤਰ ਤੇ ਸ਼ਸਤਰ, ਇਹ ਦੋ ਚੀਜ਼ਾਂ ਨੇ, ਅਲੱਗ-ਅਲੱਗ ਨਾਮ ਨੇ।
ਹਾਂਜੀ। ਹਾਂਜੀ।
ਜਿਹੜਾ ਸ਼ਸਤਰ ਹੈ ਉਹ ਸਿੰਘ ਆਪਣੇ ਹੱਥ ਵਿੱਚ ਫੜ ਕੇ ਜਿਹੜੇ ਚਲਾ ਸਕਦੇ ਨੇ, ਦੂਸਰੇ ਤੇ ਵਾਰ ਕਰ ਸਕਦੇ ਨੇ, ਉਹਨੂੰ ਕਹਿੰਦੇ ਸ਼ਸਤਰ।
ਹਾਂਜੀ।
ਜਿਵੇਂ ਇਹ ਕਟਾਰ ਹੈ, ਇਹ ਕਿਰਪਾਨ ਹੈ, ਜਿਹੜੀ ਗੁਰੂ ਸਾਹਿਬ ਨੇ ਕਿਹਾ ਸੀਗਾ ਕਿਰਪਾ ਕਰਨ ਲਈ, ਕਿਰਪਾ ਕਿਰਪਾ ਤੇ ਆਣ, ਆਪਣੀ ਆਣ ਬਚਾਉਣ ਲਈ ਕਿਹਾ ਸੀ ਉਹਨਾਂ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਕਿਰਪਾ ਕਰਨ ਲਈ ਉਦੋਂ ਉੱਠਦੀ ਸੀ ਜਾਂ ਤਾਂ ਮਜਲੂਮ ਦੀ ਰੱਖਿਆ ਲਈ ਜਾਂ ਆਪਣੀ ਰੱਖਿਆ ਦੇ ਲਈ, ਠੀਕ ਹੈ।
ਹਾਂਜੀ। ਹਾਂਜੀ।
ਤੇ ਜੇ ਅਸਤਰ ਉਹਨੂੰ ਕਹਿੰਦੇ ਨੇ ਜਿਹੜਾ ਜਿਵੇਂ ਆਪਾਂ ਦੂਰ ਤੋਂ ਖੜ੍ਹ ਕੇ ਆਪਣੇ ਕਿਸੇ ਵੀ ਦੁਸ਼ਮਣ ਤੇ ਵਾਰ ਕਰਦੇ ਆ, ਜਿਵੇਂ ਨੇਜਾ ਹੋ ਗਿਆ, ਤੀਰ ਕਮਾਨ ਹੋ ਗਿਆ, ਇਹ ਅਸਤਰ ਨੇ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਤੇ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੇ ਨੇ ਤੇ ਖਾਲਸਾ ਇਹਨਾਂ ਨੂੰ ਪੀਰ ਮੰਨਦਾ ਤੇ ਗੁਰੂ ਸਾਹਿਬ ਨੇ ਵੀ ਇਹਨਾਂ ਨੂੰ ਪੀਰ ਮੰਨਿਆ।
ਅੱਛਾ ਜੀ।
ਹਾਂਜੀ।
ਤੇ ਜੋ ਇਸ ਟਾਈਮ ਤੁਹਾਡੇ ਕੋਲ ਨੇ ਜੀ ਕਮਾਨ ਤੇ ਤੀਰ, ਇਹਦੀ ਕਿੰਨੀ ਕਪੈਸਿਟੀ ਹੁੰਦੀ ਹੈ ਜੀ ਇਹਦੀ, ਜਿਹੜੀ ਕਹਿ ਦਿੰਦੇ ਆ ਜੀ?
ਇਹਦੀ ਤਾਂ ਜਿਹੜੀ ਮਾਰ ਹੈ 2 ਤੋਂ 3 ਕਿੱਲਿਆਂ ਦੀ ਮਾਰ ਹੈ ਇਹਦੀ, ਠੀਕ ਹੈ, ਬੰਦੇ ਦੇ ਜ਼ੋਰ ਦੇ ਹਿਸਾਬ ਨਾਲ, ਮਾਵਾਂ ਦੇ ਜ਼ੋਰ ਹਿਸਾਬ ਨਾਲ।
ਅੱਛਾ ਜੀ। ਹਾਂਜੀ। ਹਾਂਜੀ।
ਪਰ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਸਮ ਪਿਤਾ ਬਾਜਾ ਵਾਲਿਆਂ ਦਾ ਜਿਹੜਾ ਤੀਰ ਕਮਾਨ ਸੀ, ਜਿਹੜੀ ਉਹਨਾਂ ਦੀ ਕਮਾਨ ਸੀ, ਉਹ 9 ਟੰਕੀ ਤੀਰ ਕਮਾਨ ਸੀ ਉਹਨਾਂ ਕੋਲ, ਕਮਾਨ ਜਿਹੜਾ ਸੀ।
ਅੱਛਾ ਜੀ।
ਇੱਕ ਟੰਕ ਦਾ ਮਤਲਬ ਹੁੰਦਾ 25 ਕਿੱਲੋ ਜਿਹੜਾ ਬੰਦਾ ਇੱਕ ਹੱਥ ਨਾਲ ਚੁੱਕ ਲੈਂਦਾ, ਉਹਦਾ ਮਤਲਬ ਹੁੰਦਾ ਇੱਕ ਟੰਕ।
ਅੱਛਾ ਜੀ।
ਇੰਨਾ ਜ਼ੋਰ ਚਾਹੀਦਾ ਇੱਕ ਟੰਕ ਦੇ ਵਿੱਚ 25 ਕਿੱਲੋ।
ਹਾਂਜੀ।
ਤੇ ਉਹਨਾਂ ਦਾ 9 ਟੰਕੀ ਕਮਾਨ ਸੀ, ਮਤਲਬ 225 ਕਿੱਲੋ ਭਾਰ ਇੱਕ ਹੱਥ ਨਾਲ ਚੁੱਕਣਾ।
ਅੱਛਾ ਜੀ। ਠੀਕ ਹੈ ਜੀ।
ਤੇ ਉਹਦੀ ਤੰਦੀ ਵੀ ਜਿਹੜੀ ਹੈ ਕੋਈ ਆਮ ਬੰਦਾ ਨਹੀਂ ਸੀ ਚੜ੍ਹਾ ਸਕਦਾ।
ਅੱਛਾ ਜੀ।
ਹਾਂਜੀ। ਤੇ ਐਸਾ ਉਹਨਾਂ ਦਾ ਕਮਾਨ ਸੀ ਤੇ ਉਹਨਾਂ ਦੀ ਮਾਰ ਬਹੁਤ ਜ਼ਿਆਦਾ ਸੀ।
ਅੱਛਾ ਜੀ।
ਇਹ ਤਾਂ ਸਪੋਰਟਸ ਮਾਡਲ ਨੇ ਅੱਗੇ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਇਹ ਤੀਰ ਤੀਰ ਬਣੇ ਹੋਏ ਨੇ ਜੀ, ਹੈ ਨਾ ਜੀ, ਇਹ ਕਿਸ ਚੀਜ਼ ਦੇ ਨੇ ਜੀ ਇਹ? ਤੇ ਅੱਗੇ ਇਹਨਾਂ ਦੇ ਜਿਹੜਾ
ਇਹ ਬਾਂਸ ਦੇ ਕਾਨਿਆਂ ਦੇ ਤੀਰ ਨੇ।
ਹਾਂਜੀ।
ਹਾਂਜੀ। ਇਹ ਸਪੋਰਟਸ ਦੇ ਵਿੱਚ ਆਮ ਯੂਜ਼ ਕਰਦੇ ਨੇ।
ਅੱਛਾ ਜੀ।
ਤੇ ਆਪਾਂ ਤਾਂ ਇਸੇ ਕਰਕੇ ਆਪਣੇ ਬੱਚਿਆਂ ਨੂੰ, ਠੀਕ ਹੈ, ਤੇ ਆਪ ਇਸ ਤਰ੍ਹਾਂ ਅਸੀਂ ਬਣ ਕੇ ਆਉਂਦੇ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਹੈ ਸ਼ਸਤਰਾਂ ਨਾਲ ਜੁੜਨ ਦਾ, ਅਸਤਰਾਂ ਨਾਲ ਜੁੜਨ ਦਾ, ਬਾਣੀ ਨਾਲ ਜੁੜਨ ਨਾਲ, ਬਾਣੇ ਨਾਲ ਜੁੜਨ ਦਾ, ਠੀਕ ਹੈ। ਤੇ ਜੋ ਵੀ ਇਸ ਧਰਤੀ ਤੇ ਆਉਂਦਾ ਉਹ ਇਸ ਤਰ੍ਹਾਂ ਦੇ ਬਣ ਕੇ ਆਓ ਕਿ ਤੁਹਾਡੇ ਵਿੱਚ ਝਲਕ ਪਵੇ ਉਸ ਖਾਲਸੇ ਦੀ, ਜਿਸ ਖਾਲਸੇ ਦੀ ਗੁਰੂ ਗੋਬਿੰਦ ਸਿੰਘ ਜੀ ਨੇ ਗੱਲ ਕੀਤੀ ਸੀ।
ਤੇ ਬਾਬਾ ਜੀ ਜਿਹੜੀ ਗੱਲ ਕਰਦੇ ਸੀ ਵੀ ਜਿਵੇਂ ਜਾਂ ਨਾਰਮਲ ਸਿੱਧੇ ਉਹ ਜੜੇ ਹੋਏ ਗੰਡਾਸੇ ਜਾਂ ਕਾਪੇ ਜੇ ਜਾਂ ਹੋਰ ਅਲੱਗ ਤਰੀਕੇ ਦੇ, ਉਹ ਹਰ ਕੋਈ ਲੈ ਕੇ ਰੱਖ ਸਕਦਾ ਜੀ ਇਸ ਤਰ੍ਹਾਂ ਕਿ ਨਹੀਂ?
ਦੇਖੋ, ਜਿਹੜਾ ਤਾਂ ਆਪਾਂ ਕਿਰਪਾਨ ਪਾਉਂਦੇ ਆ, ਸ਼੍ਰੀ ਸਾਹਿਬ ਜਿਹਨੂੰ ਕਹਿ ਦਿੰਦੇ, ਉਹ ਸਿਰਫ ਉਹ ਧਾਰਨ ਕਰਦਾ ਜਿਹੜਾ ਜਿਸ ਬੰਦੇ ਨੇ ਅੰਮ੍ਰਿਤ ਛਕਿਆ ਹੋਵੇ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਦੂਸਰੇ ਜਿਹੜੇ ਰਵਾਇਤੀ ਸ਼ਸਤਰਾਂ ਦੀ ਗੱਲ ਹੈ, ਠੀਕ ਹੈ, ਜਿਵੇਂ ਤੁਸੀਂ ਢਾਲ ਲਾ ਲਓ, ਅਸਤਰ ਸ਼ਸਤਰ ਆਪਾਂ ਪਹਿਨੇ ਹੋਏ ਨੇ, ਇਹਦੇ ਲਈ ਇੱਕ ਨਿਹੰਗ ਸਿੰਘਾਂ ਦਾ ਲਾਇਸੈਂਸ ਹੁੰਦਾ, ਠੀਕ ਹੈ।
ਹਾਂਜੀ। ਅੱਛਾ ਜੀ।
ਆਮ ਸਭਾ ਦੇ ਦਿਨਾਂ ਦੇ ਵਿੱਚ ਤਾਂ ਹਰ ਕੋਈ ਨੌਜਵਾਨ ਚਲੋ ਲੈ ਕੇ ਘੁੰਮ ਲੈਂਦਾ, ਪਰ ਰੱਖ ਉਹੀ ਸਕਦਾ ਜਿਹਦੇ ਕੋਲ ਇਸ ਸ਼ਸਤਰਾਂ ਦਾ ਲਾਇਸੈਂਸ ਹੈ।
ਹਾਂਜੀ। ਅੱਛਾ ਜੀ।
ਨਿਹੰਗ ਸਿੰਘਾਂ ਦੇ ਜਿਹੜੇ ਮੁੱਖ ਜਥੇਦਾਰ ਨੇ ਬਾਬਾ ਜੀ, ਜਿਹੜੇ ਦਲ ਪੰਥ ਦੇ ਜਥੇਦਾਰ ਹੁੰਦੇ ਨੇ, ਉਹ ਇਹ ਲਾਇਸੈਂਸ ਜਾਰੀ ਕਰਦੇ ਨੇ।
ਹਾਂਜੀ। ਹਾਂਜੀ। ਅੱਛਾ ਜੀ।
ਉਹ 1 ਸਾਲ ਲਈ ਵੈਲਿਡ ਹੁੰਦਾ।
ਹਾਂਜੀ।
ਉਹਦੇ ਹੋਰ ਵੀ ਫਾਇਦੇ ਹੁੰਦੇ ਨੇ, ਜਿਹਦੇ ਨਾਲ ਤੁਸੀਂ ਅਸਤਰ ਸ਼ਸਤਰ ਤਾਂ ਰੱਖ ਹੀ ਸਕਦੇ ਹੋ, ਨਾਲ ਟ੍ਰੇਨ ਦਾ ਸਫ਼ਰ ਵੀ ਫ੍ਰੀ ਹੁੰਦਾ।
ਹਾਂਜੀ। ਅੱਛਾ ਜੀ।
ਮਤਲਬ ਇੱਦਾਂ ਦੇ ਉਹਦੇ ਫਾਇਦੇ ਨੇ ਲਾਇਸੈਂਸ ਦੇ।
ਅੱਛਾ ਜੀ।
ਹਾਂ, ਪਰ ਆਓ, ਅਸੀਂ ਤਾਂ ਇਹੀ ਕਹਿੰਦੇ ਆ, ਸਾਡਾ ਸੁਨੇਹਾ ਇਹ ਕਿ ਇਸ ਧਰਤੀ ਦੇ ਨਾਲ ਜੁੜੀਏ।
ਹਾਂਜੀ।
ਇਸ ਧਰਤੀ ਦੇ ਨਾਲ ਜੁੜੀਏ, ਸ਼ਹੀਦਾਂ ਸਿੰਘਾਂ ਦੇ ਨਾਲ ਜੁੜੀਏ, ਅਸਤਰਾਂ ਸ਼ਸਤਰਾਂ ਦੇ ਨਾਲ ਜੁੜੀਏ।
ਹਾਂਜੀ। ਹਾਂਜੀ।
ਠੀਕ ਹੈ, ਅੰਮ੍ਰਿਤ ਛਕੋ, ਸਿੰਘ ਸਜੋ, ਤਾਂ ਕਿ ਆਪਾਂ ਖਾਲਸੇ ਦਾ ਜਿਹੜਾ ਰਾਹ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਿਖਾਇਆ ਸੀਗਾ, ਉਸ ਰਾਹ ਤੇ ਤੁਰ ਸਕੀਏ।
ਹਾਂਜੀ। ਅੱਛਾ ਜੀ।
ਠੀਕ ਹੈ, ਤੇ ਆਪਾਂ ਖਾਲਸੇ ਦਾ ਰਾਜ ਤਾਂ ਹੀ ਕਰਾਂਗੇ ਜੇ ਆਪਾਂ ਅੰਮ੍ਰਿਤ ਖੁਦ ਛਕਿਆ ਹੋਏਗਾ। ਤੇ ਇਹ ਧਰਤੀ ਆਵਾਜ਼ ਮਾਰਦੀ ਹੈ, ਸਭ ਨੂੰ ਆਵਾਜ਼ ਮਾਰਦੀ ਹੈ ਜਿਹੜਾ ਇੱਥੇ ਸੇਵਾ ਕਰਦਾ ਹੈ। ਤੇ ਸੱਚ ਜਾਣਿਓ, ਇਹ ਕੰਧਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਤੁਸੀਂ ਜਾ ਕੇ ਦਰਸ਼ਨ ਦੀਦਾਰੇ ਕਰਕੇ ਦੇਖ ਸਕਦੇ ਹੋ, ਮਹਿਸੂਸ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।